ਇਹਨਾਂ ਦੀ ਸफारਸ਼ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਆਭ ਜਿਹੜੇ ਅਹੁਦੇਦਾਰ ਨਿਗੇ ਉਹ ਬਣੇ ਨਗੇ ਸੋ ਇਹਨਾਂ ਨੇ ਦਿਸ਼ਾ ਨਿਰਦੇਸ਼ ਵੀ ਦਿੱਤੇ ਨੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੀ ਕਿਸ ਤਰ੍ਹਾਂ ਕੰਮ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਸ਼੍ਰੋਮਣੀ ਅਕਾਲੀ ਦਲ ਨੂੰ ਨਾਭੇ ਦੇ ਵਿੱਚੋਂ ਫਤਵਾ ਮਿਲਿਆ ਮੈਨੂੰ ਅੱਜ ਸਨਮਾਨ ਕੀਤਾ ਬਹੁਤ ਪਾਰਟੀ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਅਤੇ ਹਲਕਾ ਇੰਚਾਰਜ ਦਾ ਬਹੁਤ-ਬਹੁਤ ਧੰਨਵਾਦ ਹਲਕਾ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਜਿਹੜੇ 11 ਰਾਏ ਨੇ ਸਰਪ੍ਰਧ ਪ੍ਰਧਾਨ ਅਤੇ ਸਾਡੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਢਿਲਚਰਤ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਮੈਨੂੰ ਜਨਰਲ ਸਕੱਤਰ ਲਾਇਆ ਗਿਆ ਕਾਮਯੋ ਜਨਰਲ ਸਕੱਤਰ ਤੁਸੀਂ ਆਪਣੇ ਨਾਮ ਤੇ ਇਹ ਸਨਮਾਨ ਕੀਤਾ ਅੱਜ ਬਹੁਤ ਹੀ ਬੁਮਾਰਕ ਮੌਕਾ ਹੈ ਗੁਰੂ ਨਾਨਕ ਮਹਾਰਾਜ ਦੇ ਘਰ ਤੋਂ ਬਖਸ਼ਿਸ਼ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਸਭ ਤੋਂ ਮੇਨ ਆ ਉਹਦੇ ਹੁੰਦੇ ਨੇ ਸਰਕਲ ਜ਼ਥੇਦਾਰ ਅੱਜ ਸਾਡੇ 11 ਸਰਕਲ ਜ਼ਥੇਦਾਰ ਜਿਹੜੇ ਹੈਗੇ ਸੀਗੇ ਬਣਾਏ ਨੇ ਪਾਰਟੀ ਨੇ ਸੋ ਇਹਨਾਂ ਨੂੰ ਬੁਲਾ ਕੇ ਅੱਜ ਸਨਮਾਨ ਕਰਨ ਦਾ ਮੌਕਾ ਮਿਲਿਆ ਸੋ ਮੈਂ ਵਡਪਾਗੀ ਸਮਝਦਾ ਆਪਣੇ ਆਪ ਨੂੰ ਕਿਉਂਕਿ ਸਰਕਲ ਜ਼ਥੇਦਾਰ ਜਿਹੜੇ ਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਰੇਡ ਦੀ ਹੱਡੀ ਹੈ ਸੋ ਸਾਰੇ ਸਰਕਲ ਜ਼ਥੇਦਾਰ ਸਭਨਾਂ 11 ਸਰਕਲ ਬਣਾਏ ਗਏ ਨੇ ਤੇ ਉਹ 11 ਸਰਕਲ ਜ਼ਥੇਦਾਰ ਜਿਹੜੇ ਅੱਜ ਆਏ ਨੇ ਉਹਨਾਂ ਦਾ ਸਨਮਾਨ ਕੀਤਾ ਗਿਆ ਸਾਡੇ ਜਿਹੜੇ ਯੂਥ ਖਾਲੀ ਦਲ ਦੇ ਵਿੱਚ ਅਹੁਦੇਦਾਰ ਬਣੇ ਨੇ ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਸੋ ਮੈਂ ਵੱਡਾ ਸਰਪਾਗ ਮੈਨੂੰ ਮਿਲਿਆ ਕਿ ਮੈਂ ਇਹਨਾਂ ਸਾਰੇ ਅਹੁਦੇਦਾਰਾਂ ਨੂੰ ਸਨਮਾਨ ਕੀਤਾ ਸੋ ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ ਉਹ ਸਾਰੇ ਇਹਨਾਂ ਸਜਣਾ ਨਾਲ ਬੈਠ ਕੇ ਸਾਂਝੇ ਕੀਤੇ ਗਏ ਨੇ ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਸਾਡੀ ਟੀਮ ਜਿਹੜੀ ਹੈ ਉਹ ਬਣ ਕੇ ਤਿਆਰ ਹੋਏਗੀ ਸਾਰੇ ਸਰਕਲ ਜਥੇਦਾਰ ਜਿਹੜੇ ਨੇ ਅੱਜ ਤੋਂ ਆਪਣੀ ਜਿਹੜੀ ਨੇਚਰਲ ਟੀਮ ਹੈ ਉਹਨਾਂ ਦੀ ਉਹਨੂੰ ਟੀਮ ਨੂੰ ਤਿਆਰ ਕਰਕੇ ਪਾਰਟੀ ਦੀ ਵੱਡਾ ਬਲ ਦੇਣਗੇ ਸੋ ਇਹਨਾਂ ਨਾਲ ਸਾਰਿਆਂ ਨਾਲ ਬੈਠ ਕੇ ਵਿਚਾਰ ਵਟਾਂਦਰੇ ਹੋਏ ਨੇ ਪਾਰਟੀ ਨੂੰ ਅੱਜ ਚੜ੍ਹਦੀ ਕਲਾ ਵਿੱਚ ਚਲੇਟੇ ਜਾਣਾ ਹੈ ਪਾਰਟੀ ਨੂੰ ਅੱਜ ਜ਼ਰੂਰਤ ਹੈਗੀ ਆ ਕਿ ਕਿਉਂਕਿ ਸਾਡੀ ਜਿਹੜੀ ਮੇਨ ਬੁਨਿਆਦ ਹੁੰਦੀ ਆ ਉਹ ਸਰਕਲ ਜਥੇਦਾਰੀ ਹੁੰਦੀ ਆ ਤੇ ਸਰਕਲ ਜਥੇਦਾਰ ਜਦੋਂ ਕੰਮ ਸ਼ੁਰੂ ਕਰਨਗੇ ਤਾਂ ਪਾਰਟੀ ਚੜ੍ਹਦੀ ਕਲਾ ਵਿੱਚ ਜਾਂਦੀ ਆ ਸੋ ਇਹਨਾਂ ਸਾਰਿਆਂ ਨੇ ਆਪਣੀ ਟੀਮ ਤਿਆਰ ਕਰ ਲਈ ਹੈ ਤੇ 10 ਦਿਨਾਂ ਦੇ ਵਿੱਚ ਵਿੱਚ ਟੀਮ ਤਿਆਰ ਕਰਕੇ ਪਾਰਟੀ ਦੇ ਹੈੱਡ ਆਫਿਸ ਵਿੱਚ ਭੇਜੀ ਜਾਊਗੀ ਤਾਂ ਕਿ ਜਿਹੜਾ ਕਿ ਸਾਰੇ ਅਹੁਦੇਦਾਰ ਕੰਮ ਲੱਗਣ ਤੇ ਸਾਡੀ ਜਿਹੜੀ ਜ਼ਿਲ੍ਹੇ ਦੀ ਜਥੇਬੰਦੀ ਹੈ ਉਹ ਵੀ ਜਲਦੀ ਐਲਾਨ ਹੋਣ ਵਾਲੀ ਆ ਜ਼ਿਲ੍ਹਾ ਪ੍ਰਧਾਨ ਬਣ ਕੇ ਤੇ ਉਸ ਤੋਂ ਬਾਅਦ ਜਿੰਨੇ ਸਰਕਲ ਜਥੇਦਾਰ ਬਣੇ ਨੇ ਜਿਹੜੇ ਜ਼ਿਲ੍ਹੇ ਚ ਨਾਮ ਭੇਜੇ ਗਏ ਨੇ ਉਹ ਵੀ 2-3 ਦਿਨਾਂ ਦੇ ਵਿੱਚ ਉਹ ਵੀ ਨਾਮ ਆ ਜਾਣੇ ਨੇ ਫਿਰ ਇਹਨਾਂ ਦਾ ਸਾਰਿਆਂ ਦਾ ਵੱਡਾ ਸਨਮਾਨ ਕਰਾਂਗੇ ਸੋ ਅਸੀਂ ਪਾਰਟੀ ਵੱਲੋਂ ਆਪਣਾ ਕੰਮ ਸ਼ੁਰੂ ਕੀਤਾ ਹੈ ਸਰਕਾਰ ਦੀਆਂ ਜਿਹੜੀਆਂ ਨਕਾਮੀਆਂ ਨੇ ਉਹਨਾਂ ਨੂੰ ਘਰ-ਘਰ ਪਹੁੰਚਾਉਣ ਵਾਸਤੇ ਸਰਕਲ ਜਥੇਦਾਰ ਤੇ ਉਹਨਾਂ ਦੀ ਸਾਰੀ ਟੀਮ ਇਹ ਕੰਮ ਕਰੇਗੀ ਕਿ ਪਾਰਟੀ ਦੀ ਸ਼ਰਧੀ ਕਰ ਵੱਲ ਲੈ ਕੇ ਜਾਏਗੀ ਅੱਜ ਜਿਹੜੇ ਹਾਲਾਤ ਨੇ ਪੰਜਾਬ ਦੇ ਵਿੱਚ ਹਲਾਕੇ ਦੇ ਵਿੱਚ ਉਹ ਬਹੁਤ ਤਰਸਯੋਗ ਬਣ ਚੁੱਕੇ ਨੇ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇਸ ਸਰਕਾਰ ਨੇ ਜਿਹੜੇ ਕੰਮ ਕੀਤੇ ਸੀ ਅੱਜ ਉਹ ਕੰਮ ਸਾਰੇ ਟਹਿ ਢੇਰੀ ਹੋ ਰਹੇ ਨੇ ਪਵਾਂ ਸੜਕਾਂ ਦਾ ਮੁੱਦਾ ਲੈ ਲਓ ਤੇ ਪਵਾਂ ਜਿਹੜੀਆਂ ਸਾਡੀਆਂ ਬਿਲਡਿੰਗ ਕਿਵੇਂ ਪਸ਼ੂ ਮੰਡੀ ਬਣੀ ਸੀਗੀ ਨਾਬਦ ਵਿੱਚ ਸੜਕਾਂ ਸੀਗੀਆਂ ਜੜੀਆਂ ਤੇ ਸਾਡੇ ਸਾਂਝ ਕੇਂਦਰ ਸੇਵਾ ਦਾ ਕੇਂਦਰ ਇਹ ਸਾਰੇ ਟਹਿ ਢੇਰੀ ਹੋ ਰਹੇ ਰਹੇ ਤਾਂ ਮੈਂ ਸਮਝਦਾ ਕਿ ਸਰਕਾਰ ਨੇ ਬਦਲਾ ਨੀਤੀ ਤੋਂ ਬਗਾਰ ਕੋਈ ਕੰਮ ਨਹੀਂ ਕੀਤਾ ਨਾ ਲੋਕਾਂ ਦਾ ਕੋਈ ਕੰਮ ਕਰਕੇ ਦੇ ਸਕੀ ਆ ਜਿਹੜੀਆਂ ਸੁਭਧਾ ਕੇਂਦਰ ਸਾਂਝ ਕੇਂਦਰ ਬਣਾਏ ਸੀ ਉਹਨਾਂ ਨੂੰ ਪੇਂਟ ਕਰਕੇ ਇਹਨਾਂ ਨੇ ਮਹੱਲਾ ਕਲੀਨਿੰਗ ਬਣਾਏ ਮਹੱਲਾ ਕਲੀਨਿੰਗ ਬਣਾਉਣ ਦੇ ਨਾਲ ਜਿਹੜੇ ਡਾਕਟਰ ਤਾਂ ਇਹਨਾਂ ਨੇ ਕੋਈ ਭਰਤੀ ਨਹੀਂ ਕੀਤੀ ਜਿਹੜੇ ਉੱਥੇ ਡਾਕਟਰ ਬਿਠਾਉਂਦੇ ਨਾ ਤਾਂ ਹਸਪਤਾਲਾਂ ਦੇ ਹਾਲਾਤ ਮਾੜੇ ਬਣ ਗਏ ਹਸਪਤਾਲਾਂ ਦੇ ਵਿੱਚ ਅੱਜ ਇਹ ਹਾਲਾਤ ਨੇ ਕਿ ਦਵਾਈ ਨਹੀਂ ਮਿਲਦੀ ਇੱਕ ਇਹਨਾਂ ਨੇ ਫੈਸਲਾ ਕੀਤਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਕਿ ਜਿਹੜੀ ਦਵਾਈ ਹੈਗੀ ਅਸੀਂ ਅੰਦਰੋਂ ਦਵਾਂਗੇ ਹੁਣ ਹਾਲਾਤ ਕੀ ਬਣ ਗਏ ਕਿ ਡਾਕਟਰ ਕੋਲ ਦਵਾਈ ਹੈ ਨਹੀਂ ਅੰਦਰ ਉਹ ਡਾਕਟਰ ਦਵਾਈ ਬਾਹਰੋਂ ਪਰਚੀ ਲਿਖ ਕੇ ਦੇਣ ਤੋਂ ਵੀ ਡਰਦੇ ਨੇ ਤੇ ਲੋਕ ਉਸ ਬਵਾਰੀਆਂ ਨਾਲ ਲੋਕ ਜੂਝ ਰਹੇ ਨੇ ਮਰ ਰਹੇ ਨੇ ਤੇ ਹਾਲਾਤ ਜਿਹੜੇ ਨੇ ਤਰਸਯੋਗ ਬਣ ਚੁੱਕੇ ਨੇ ਹਰ ਪੱਖੋਂ ਇਸ ਕਰਕੇ ਮੈਂ ਸਮਝਦਾ ਕਿ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਕਿਸਾਨੀ ਦੀ ਰਾਖੀ ਕਰਨ ਦੇ ਲਈ ਪੰਜਾਬ ਦੇ ਨੌਜਵਾਨਾਂ ਦੀ ਰਾਖੀ ਕਰਨ ਦੇ ਲਈ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਕਰ ਤਰਜਾ ਪਹੁੰਚਿਆ ਉਹਦੇ ਉਹ ਬਚਾਉਣ ਦੇ ਲਈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਪੰਜਾਬ ਦੀ ਮੇਨ ਤੇ ਮੇਨ ਜ਼ਿੰਮੇਵਾਰੀ ਹੈ ਇਸ ਕਰਕੇ ਪੰਜਾਬ ਨੂੰ ਬਚਾਉਣਾ ਚਾਹੀਦਾ ਇਹਨਾਂ ਸਰਕਾਰ ਵੱਲ ਨਹੀਂ ਦਿਖਣਾ ਚਾਹੀਦਾ ਕਿਉਂਕਿ ਇਹ ਸਰਕਾਰ ਦੀ ਬਾਗਡੋਰ ਜਿਹੜੀ ਹੈਗੀ ਕੇਜਰੀਵਾਲ ਹੈ ਤੇ ਕਾਂਗਰਸ ਦੀ ਜਿਹੜੀ ਸਰਕਾਰ ਚੱਲਦੀ ਆ ਉਹ ਉੱਪਰ ਉਹਨਾਂ ਦਾ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੇ ਸਾਡਾ ਜਿਹੜਾ ਹੈਗਾ ਅਸੀਂ ਲੋਕਾਂ ਦੀ ਸੱਥਾਂ ਚੋਂ ਗੱਲਬਾਤ ਲੈਂਦੇ ਆ ਤੇ ਲੋਕਾਂ ਦੀ ਸੱਥਾਂ ਤੋਂ ਲੈ ਕੇ ਗੱਲਬਾਤ ਨੂੰ ਉਹਨੂੰ ਲਾਗੂ ਕਰਦੇ ਆ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਚੋਣ ਮੈਨੀਫੈਸਟੋ ਸੱਡਾ ਉਹ ਅਸੀਂ ਪੂਰਾ ਲਾਗੂ ਕਰਕੇ ਲੋਕਾਂ ਦੇ ਵਿੱਚ ਕੰਮ ਕਰਕੇ ਦਿਖਾਏ ਨੇ ਤੇ ਇਹਨਾਂ ਨੇ ਥੁੱਕ ਨਾਲ ਬਰੌਠੇ ਬਣਾ ਕੇ ਦਿਖਾਏ ਨੇ ਸੋ ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣ ਦਿ ਲੋੜਾ ਪੰਜਾਬੀਆਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸੁਚੇਤ ਹੋਵੋ ਇਹਨਾਂ ਬਾਹਰਲੇ ਲੋਕਾਂ ਜਿਹੜੇ ਧਾੜ ਵੀ ਆ ਜਾਂਦੇ ਨੇ ਇਹਨਾਂ ਧੜਬਿਆਂ ਨੂੰ ਆਪਾ ਕੱਢ ਸਕੀਏ ਪਾਰਲੀਮੈਂਟ ਚ ਵੀ ਇਹਨਾਂ ਦਾ ਬੋਰਾ ਬਰਸਤਾ ਗੋਲ ਕਰਕੇ ਭੇਜ ਜੇ ਤਾਂ ਕਿ ਇਹਨਾਂ ਨੂੰ ਸਭ ਕੁ ਸਿੱਖ ਲੈਣ ਤੇ ਜਿਹੜੇ 3 ਸਾਲ 2.5 ਸਾਲ ਰਹਿੰਦੇ ਨੇ ਹੋ ਸਕਦਾ ਜੇ ਪਾਰਲੀਮੈਂਟ ਤੇ ਲੋਕ ਇਹਨਾਂ ਨੂੰ ਚੰਗਾ ਝਟਕਾ ਦਿੰਦੇ ਆ ਤੇ ਜਿਹੜੇ 2.5 ਸਾਲ ਰਹਿੰਦੇ ਆ ਹੋ ਸਕਦਾ ਮਾੜਾ ਬੁੱਟਾ ਲੋਕਾਂ ਦਾ ਕੰਮ ਕਰਕੇ ਦੇਣ ਤੇ ਜੇ ਇਹ ਇਹ ਝਟਕਾ ਲੋਕਾਂ ਨੇ ਨਾ ਦਿੱਤਾ ਤਾਂ ਇਹਨਾਂ ਨੇ ਕੰਮ ਕੀ ਕਰਨਾ ਹੋਰ ਚਾਂਬਲ ਕੇ ਪੰਜਾਬ ਨੂੰ ਬਰਬਾਰ ਕਰ ਦੇਣਾ ਪਹਿਲਾਂ ਅੱਗੇ ਸਿੱਧੂ ਮੂਸੇਵਾਲਾ ਸਾਡਾ ਨੌਜਵਾਨ ਜਿਵੇਂ ਉਹਦੀ ਸਕਿਉਰਿਟੀ ਦਾ ਮਸਲਾ ਸੀ ਜਿਹੜਾ ਤੁਹਾਨੂੰ ਲੀਕ ਕੀਤਾ ਤੇ ਉਹ ਲੀਕ ਕਰਨ ਦੇ ਨਾਲ ਸਾਡਾ ਨੌਜਵਾਨ ਸਾਡੇ ਕੋਲੋਂ ਖੋ ਗਿਆ ਸੋ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਉਸ ਪਰਿਵਾਰ 'ਚ ਫਿਰ ਖੁਸ਼ੀਆਂ ਆਈਆਂ ਪੰਜਾਬ 'ਚ ਖੁਸ਼ੀਆਂ ਖੜੇ ਤਾਂ ਸਕਦੀਆਂ ਜੇ ਪੰਜਾਬੀ ਆਪਣਾ ਕਵਰਕਸਾ ਕਰ ਸਕੇ ਆਪਣੀ ਜ਼ਿੰਮੇਵਾਰੀ ਨੂੰ ਸਮਝ ਲੈਣ ਓਕੇ ਸਾਡਾ ਹਲਕਾ ਅੰਚਾਰ ਨਾਬਾ ਸਰਦਾਰ ਮੱਖਣ ਸਿੰਘ ਜੀ ਲਾਲਕਾ ਵੱਲੋਂ ਜੋ ਨਾਬੇ ਦੇ ਸਰਕਲ ਪ੍ਰਧਾਨ ਦਾ ਮਨਾਇਆ ਗਏ ਨੇ ਉਹ ਉਸੇ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਇਹਨਾਂ ਦੇ ਜੋ ਸਰਕਲ ਪ੍ਰਧਾਨ ਬਣਾਇਆ ਸਾਡੇ ਤੇ ਵਿਸ਼ਵਾਸ ਪ੍ਰਾਪਤ ਕੀਤਾ ਅਸੀਂ ਉਸ ਵਿਸ਼ਵਾਸ ਤੇ ਪੂਰਾ ਤੈਨੂੰ ਤੁਹਾਨੂੰ ਬਧ ਕਰਦਾ ਕਿ ਸਾਡਾ ਜਿਹੜਾ ਨਾਭਾ ਵਿਧਾਨ ਸਭਾ ਹਲਕੇ ਦੇ ਵਿੱਚ 11 ਜਥੇਦਾਰ ਬਣਾਏ ਨੇ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਦੇਸ਼ ਅੰਦਨਦਰ ਦੇਸ਼ ਅਤੇ ਲਾਲਕਾ ਸਾਹਿਬ ਦੀ ਸਿਫਾਰਸ਼ ਤੇ ਸਾਨੂੰ ਸਾਰਿਆਂ ਨੇ ਬਣਾਇਆ ਅਸੀਂ ਪਾਰਟੀ ਨੂੰ ਪੂਰੇ ਬਲੰਦੀਆਂ ਤੇ ਲੈ ਕੇ ਜਾਵਾਂਗੇ ਤੇ ਪਾਰਟੀ ਦਾ ਸਿਰ ਉੱਚਾ ਕਰਾਂਗੇ ਧੰਨਵਾਦ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਡੇ ਹਲਕੇ ਦੇ ਅਜਾਦ ਲਾਲਕਾ ਸਾਹਿਬ ਸਾਰੀ ਸੰਗਤ ਨਾਲ ਰਲ ਮਿਲ ਕੇ ਜਥੇਦਾਰ ਨੇ ਉਕਤ ਕੀਤਾ ਨਾ ਜੋ ਕਿ ਪਾਰਟੀ ਦੀ ਰੀਡ ਦੇਖਦੀ ਨੇ ਜਥੇਦਾਰ ਆਉਣ ਵਾਲੀ ਸਰਕਾਰ ਅਗਲੀ ਗੱਲ ਲਈ ਬਣੂਗੀ ਸਾਰੇ ਜਥੇਦਾਰ ਨਾਲ ਕੇ ਮਿਹਨਤ ਕਰਨਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਰਕਟੋ ਤੁਹਾਨੂੰ ਜਥੇਦਾਰ ਭਿਖਾਇਆ ਗਿਆ ਜੀ ਸਰਕਾਰ ਦੀਆਂ ਨੀਤੀਆਂ ਕਿਸ ਤਰ੍ਹਾਂ ਕਰ ਪਰ ਲੱਗ ਜੀ ਜਿਹੜੇ ਅੱਜ ਲਾਲਕਾ ਜੀ ਨੇ 11 ਸਰਕਲ ਪ੍ਰਧਾਨ ਬਣਾਏ ਨੇ ਉਹਨਾਂ ਦੇ ਵਿੱਚੋਂ ਤੁਹਾਨੂੰ ਪਾਸੂ ਦੇ ਵਿੱਚ ਸਰਕਲ ਦਾ ਪ੍ਰਧਾਨ ਬਣਾਇਆ ਅਸੀਂ ਆਪਣੀ ਅਗੇ ਟੀਮ ਪਿਆਰ ਕਰਕੇ ਵੋਟਾਂ ਵਾਸਤੇ ਜਿਵੇਂ ਵੀ ਸਾਡੀਆਂ ਡਿਊਟੀਆਂ ਲਾਉਣਗੇ ਉਹਨਾਂ ਨੂੰ ਬਹੁਤ ਚੰਗੀ ਕਰੋਂ ਜ਼ਿੰਮੇਵਾਰੀ ਨਾਲ ਲੁਭਾਵਾਂਗੇ ਤਾਂ ਕਿ ਸਾਡੀ ਸਰਕਾਰ ਅੱਗੇ ਵਾਸਤੇ ਵਧ ਸਕੇ